ਲੱਗਣ ਦਾ ਹੀ ਸਿਸਟਮ ਹੈ। ਦਿੱਲੀ ਦੇ ਵਿੱਚ ਹੁਣ ਤੱਕ ਅਠਾਈ ਤੋਂ ਵੱਧ ਕੋਚਿੰਗ ਸੈਂਟਰਾਂ ਦੇ ਉੱਤੇ ਕਾਰਵਾਈ ਹੋ ਚੁੱਕੀ ਆ। ਉਹਨਾਂ ਦੇ ਬੇਸਮੈਂਟਾਂ ਨੂੰ ਬੰਦ ਕਰਾ ਦਿੱਤਾ ਗਿਆ, ਕਈ ਥਾਂ ਬੁਲਡੋਜ਼ਰ ਚੱਲਿਆ ਹੈ ਨਾ, ਕਈ ਥਾਂ ਸਖਤ ਕਾਰਵਾਈ ਹੋਈ ਹੈ। ਉੱਧਰ ਕਮੇਟੀ ਬਣ ਗਈ ਹੈ, ਕਮੇਟੀ ਆਪਣੀ ਰਿਪੋਰਟ ਦੇ ਰਹੀ ਹੈ। ਦਿੱਲੀ ਦੀ ਸਰਕਾਰ, ਆਮ ਆਦਮੀ ਪਾਰਟੀ ਵਾਲੀ ਸਰਕਾਰ ਆਪਣੇ ਪ੍ਰਸ਼ਾਸਨ ਦਾ ਬਚਾਅ ਕਰਦੀ ਨਜ਼ਰ ਆ ਰਹੀ ਹੈ। ਉਹ ਸਾਰਾ ਭਾਂਡਾ ਕੋਚਿੰਗ ਸੈਂਟਰ 'ਤੇ ਹੀ ਭੰਨ ਰਹੀ ਹੈ। ਇੱਧਰ ਕੋਚਿੰਗ ਸੈਂਟਰ ਨੂੰ ਐਨ ਡੀ ਆਰ ਐਫ ਦੀ ਡਿਜੀਟਲ ਅੱਖ ਦੇ ਨਾਲ ਜੋੜਨ ਦੀ ਤਿਆਰੀ ਕੀਤੀ ਗਈ ਹੈ ਵੀ ਨਿਗਰਾਨੀ ਰੱਖੀ ਜਾ ਸਕੇ। ਸ਼ਹਿਰਾਂ ਦੇ ਵਿੱਚ ਮੈਪ ਹੈ ਨਾ, ਉਹਦੇ ਰਾਹੀਂ ਜਿਹੜੀ ਮੈਪਿੰਗ ਰਾਹੀਂ ਮਤਲਬ ਕਿ ਕੋਚਿੰਗ ਸੈਂਟਰਾਂ ਦੇ ਉੱਤੇ, ਇਹਨਾਂ ਇੰਸਟੀਚਿਊਟਾਂ ਦੇ ਉੱਤੇ ਕਹਿੰਦੇ ਨਿਗਰਾਨੀ ਰੱਖੀ ਜਾਊਗੀ ਕਿ ਹਰ ਸੈਂਟਰ ਦੀ ਸਥਿਤੀ ਕੀ ਆ, ਕਿ ਹਰ ਸੈਂਟਰ ਦੀ ਮੌਜੂਦਾ ਸਥਿਤੀ ਕੀ ਆ, ਉਹਦੇ ਉੱਤੇ ਨਜ਼ਰ ਰੱਖੀ ਜਾਊਗੀ। ਅਚਾਨਕ ਜੇ ਪਾਣੀ ਭਰਦਾ ਤਾਂ ਉੱਥੇ ਐਂਬੂਲੈਂਸ ਕਿਵੇਂ ਪਹੁੰਚਾਉਣੀ ਹੈ, ਅੱਗ ਬੁਝਾਊ ਦਸਤਾ ਕਿਵੇਂ ਪਹੁੰਚਾਉਣਾ ਹੈ, ਪਾਣੀ ਕੱਢਣ ਦਾ ਪ੍ਰਬੰਧ ਕਿਵੇਂ ਕਰਨਾ ਹੈ, ਉਹਦੇ ਲਈ ਉੱਪਰੋਂ ਹਵਾਈ ਤੌਰ ਦੇ ਉੱਤੇ ਕਹਿੰਦੇ ਕਿ ਉਹਦੀ ਸਾਰੀ ਜਾਣਕਾਰੀ ਹੋਵੇ। ਇਹਦੇ ਲਈ ਕਹਿੰਦੇ ਕਿ ਇਹ ਐਨ ਡੀ ਆਰ ਐਫ ਦੀ ਡਿਜੀਟਲ ਅੱਖ ਰਾਹੀਂ ਨਿਗਾਹ ਰੱਖੀ ਜਾਏਗੀ। ਚਲੋ ਇਹ ਪ੍ਰਕਿਰਿਆ ਤਾਂ ਠੀਕ ਹੈ। ਇੱਧਰ ਪ੍ਰਸ਼ਾਸਨ ਦਾ ਇਹ ਦਾਅਵਾ ਆ ਗਿਆ ਕਿ ਕੋਚਿੰਗ ਇੰਸਟੀਚਿਊਟ ਨੇ ਹੀ ਡਰੇਨ ਸਿਸਟਮ ਬੰਦ ਕੀਤਾ ਸੀਗਾ, ਸਾਡੇ ਤਾਂ ਨਾਲੇ ਸਾਰਾ ਕੁਝ ਖੁੱਲ੍ਹਾ ਸੀਗਾ, ਸਾਡਾ ਤਾਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ। ਦਿੱਲੀ ਦਾ ਰਜਿੰਦਰਾ ਨਗਰ ਦਾ ਇੱਕ ਕੋਚਿੰਗ ਸੈਂਟਰ ਜਿਹ 'ਚ I S the training ਕਰ ਰਹੇ ਤਿੰਨ ਬੱਚਿਆਂ ਦੀ ਮੌਤ ਹੋ ਜਾਂਦੀ ਆ ਅਤੇ ਉਹ ਪਾਣੀ ਡੁੱਬਣ ਕਾਰਨ ਹੁਣ ਕਹਿੰਦੇ ਜੀ ਲਗਾਤਾਰ ਉੱਥੇ ਕਾਰਵਾਈ ਹੋ ਰਹੀ ਹੈ ਅਤੇ ਪੱਚੀ ਅਠਾਈ ਇੰਸਟੀਚਿਊਟਾਂ ਦੇ ਸਾਰਾ ਕੁਝ ਬੰਦ ਕਰ ਦਿੱਤਾ ਗਿਆ। ਪਰ ਦੇਸ਼ ਭਰ ਦੇ ਵਿੱਚ ਹੁਣ ਦਿੱਲੀ ਹੋਵੇ, ਚੰਡੀਗੜ੍ਹ ਹੋਵੇ, ਬੰਗਲੌਰ ਹੋਵੇ, ਹੈ ਨਾ, ਰਾਜਸਥਾਨ ਦਾ ਕੋਟਾ ਹੋਵੇ, ਸਭ ਥਾਵਾਂ 'ਤੇ ਹੁਣ ਇੰਸਟੀਚਿਊਟਾਂ ਦੀ ਜਾਂਚ ਹੋ ਰਹੀ ਆ। ਚੰਡੀਗੜ੍ਹ 'ਚ ਧੜਾ ਧੜ ਜਾਂਚ ਜਾਂਚ ਹੋ ਰਹੀ ਆ, ਇੰਸਟੀਚਿਊਟਾਂ ਨੂੰ ਹਦਾਇਤ ਹੋ ਗਈ ਆ ਕਿ ਵੀ ਤੁਸੀਂ ਆਪਣੀਆਂ ਬੇਸਮੈਂਟਾਂ 'ਚ ਲਾਇਬ੍ਰੇਰੀਆਂ ਬੰਦ ਕਰ ਦਿਓ। ਪਰ ਕਿੰਨੀ ਦੇਰ? ਕਿਉਂਕਿ ਪੁਲਿਸ ਵਾਲੇ ਤੋਂ ਲੈ ਕੇ ਮਤਲਬ ਚੌਂਕੀਦਾਰ ਤੋਂ ਲੈ ਕੇ ਪੁਲਿਸ ਵਾਲਾ, ਪੁਲਿਸ ਵਾਲੇ ਤੋਂ ਲੈ ਕੇ ਪ੍ਰਸ਼ਾਸਨ, ਪ੍ਰਸ਼ਾਸਨ ਤੋਂ ਲੈ ਕੇ ਐਮ ਸੀ, ਐਮ ਸੀ ਤੋਂ ਲੈ ਕੇ M L A, M P, ਸਭ ਤੱਕ ਸੈਟਿੰਗ ਇਹੋ ਜਿਹੀਆਂ ਹੁੰਦੀਆਂ ਕਿ ਸਾਰਾ ਕੁਛ ਫੇਰ ਨੋਰਮਲ ਹੁੰਦਾ। ਹੁਣ ਬਸ ਇਹ ਕਹਿ ਕੇ ਕਾਰਵਾਈ ਕਰਨੀ ਹੈ ਜੀ ਉੱਪਰ ਹਦਾਇਤ ਹੈ, ਇਹ ਕਰਨਾ ਪਊਗਾ ਜੀ, ਕੁਛ ਦੇਰ ਰੋਕ ਲਓ, ਫਿਰ ਕਰ ਲਿਓ ਜਿਵੇਂ ਮਰਜ਼ੀ। ਬਸ ਆਹ ਜਿਹੜਾ ਫਿਰ ਕਰ ਲਿਓ ਜਿਵੇਂ ਮਰਜ਼ੀ, ਉਹਦੇ ਵਿੱਚ ਸਾਰਾ ਕੁਛ ਲੁਕਵਾਂ ਏਜੰਡਾ ਹੁੰਦਾ। ਕੋਚਿੰਗ ਸੈਂਟਰ ਦੇਸ਼ ਭਰ 'ਚ ਖੁੰਬਾਂ ਵਾਂਗ ਉੱਭੇ, ਖੁੰਬਾਂ ਵਾਂਗ ਰਾਤੋਂ ਰਾਤ ਖੜ੍ਹੇ ਹੋਏ ਅਤੇ ਇਸ ਕਦਰ ਖੜ੍ਹੇ ਹੋਏ ਕਿ ਨਾ ਕਿਸੇ ਨੇ ਇਹ ਦੇਖਿਆ ਕਿ ਹਾਂ ਇਸ ਕਮਰੇ 'ਚ ਬੱਚਿਆਂ ਦੇ ਲਈ ਬੈਠਣ ਦਾ ਪ੍ਰਬੰਧ ਠੀਕ ਹੈ, ਇਸ ਇਮਾਰਤ ਦੀ ਉਹ ਸਮਰੱਥਾ ਹੈ ਕਿ ਚਾਰ ਮੰਜ਼ਿਲਾ ਇਮਾਰਤ 'ਚ ਸੱਤ ਸੱਤ ਸੌ ਅੱਠ ਅੱਠ ਸੌ ਬੱਚਾ ਠੂਸਿਆ ਜਾਵੇ। ਨਾ ਇਹਦੀ ਕੋਈ ਜਾਂਚ ਕਰਦਾ ਕਿ ਵੀ ਜਿਹੜੇ ਪੇਪਰਾਂ ਲਈ ਇਹ ਬੱਚੇ ਕੋਚਿੰਗ ਲੈਣ ਆ ਰਹੇ ਨੇ ਇਹਦੇ ਵਿੱਚ ਸਫਲਤਾ ਦੀ ਦਰ ਇੱਕ ਪਰਸੈਂਟ ਜਾਂ ਉਹ ਤੋਂ ਵੀ ਘੱਟ ਹੈ ਜਾਂ ਦੋ ਪਰਸੈਂਟ ਉਹ ਤੋਂ ਵੀ ਘੱਟ ਹੈ।
ਫਿਰ ਉਹਨਾਂ ਦੀ ਫੀਸ ਦਾ ਪੈਮਾਨਾ ਕੀ ਹੈ? ਉਹਨਾਂ ਨੂੰ ਪੜ੍ਹਾਉਣ ਵਾਲੇ, ਕੋਚਿੰਗ ਦੇਣ ਵਾਲੇ ਦਾ ਪੈਮਾਨਾ ਕੀ ਹੈ? ਕੀ ਕੋਈ ਵਿਭਾਗ, ਕੀ ਕੋਈ ਅਦਾਰਾ ਇਸ ਦੀ ਜ਼ਿੰਮੇਵਾਰੀ ਲੈ ਰਿਹਾ? ਬੋਰਡੇ ਬੋਰਡ ਦਿਖਦੇ ਨੇ ਕੋਚਿੰਗ ਸੈਂਟਰ ਦੀ, ਮਸ਼ਹੂਰੀ ਮਸ਼ਹੂਰੀ ਦਿਖਦੀ ਹੈ, ਅਖਬਾਰਾਂ 'ਚ ਇਸ਼ਤਿਹਾਰੇ ਦਿਖਦੇ ਨੇ ਕਿ ਇੰਨੇ ਨਿਆਣੇ ਜੀ ਪਾਸ, ਇੰਨੇ, ਇੱਕੋ ਜਵਾਕ ਦੀ ਸਾਰੇ ਇੰਸਟੀਚਿਊਟਾਂ 'ਚ ਫੋਟੋ ਲੱਗੀ ਹੁੰਦੀ ਹੈ। ਇਹ ਸਾਰੇ ਵਰਤਾਰੇ 'ਚ ਬੱਚੇ ਪਿਸਦੇ ਨੇ। ਪਰ ਅੱਜ ਮਾਹੌਲ ਅਜਿਹਾ ਬਣਾਤਾ ਕਿ ਤੁਸੀਂ ਕਹਿੰਦੇ ਹੋ ਕਿ ਸਕੂਲ ਜਾਈਏ ਚਾਹੇ ਨਾ ਜਾਈਏ, ਕੋਚਿੰਗ ਸੈਂਟਰ ਜ਼ਰੂਰ ਜਾਈਏ। ਮਾਪੇ ਕਹਿੰਦੇ ਜਵਾਕ ਨੂੰ ਸਕੂਲ ਦਾਖਲ ਕਰਾ ਦਿਓ, ਪੜ੍ਹਾਓ ਕੋਚਿੰਗ ਸੈਂਟਰ 'ਚ, ਫਿਰ ਇਹ ਸਫਲਤਾ ਮਿਲਦੀ ਹੈ। ਤੇ ਉੱਥੇ ਖੇਡ ਕੋਚਿੰਗ ਸੈਂਟਰ ਵਾਲੇ ਆਪਣੇ ਕੋਲ ਆਏ ਬੱਚਿਆਂ ਚੋਂ ਦਸ, ਵੀਹ, ਤੀਹ, ਚਾਲੀ, ਪੰਜਾਹ ਬੱਚੇ ਅਜਿਹੇ ਕੱਢ ਲੈਂਦੇ ਨੇ ਜਿਹੜੇ ਹਰ ਵਾਰ ਅਠਾਨਵੇਂ ਪਰਸੈਂਟ ਨੰਬਰ ਲੈ ਰਹੇ ਨੇ, ਬਸ ਉਹਨਾਂ ਨੂੰ ਨੜਿਨਵੇਂ ਤੇ ਲੈ ਕੇ ਜਾਣਾ। ਉਹਨਾਂ ਨੂੰ ਵੱਖਰੇ ਕੱਢ ਕੇ ਬਾਕੀਆਂ ਨੂੰ ਭੇਡ ਬੱਕਰੀਆਂ ਵਾਂਗ, ਮੁਰਗੀਆਂ ਵਾਂਗ ਠੂਸ ਕੇ ਸਿਰਫ ਪੈਸਾ ਵਸੂਲੀ ਦਾ ਕੰਮ ਕਰਦੇ ਨੇ। ਇਹ ਸਿਸਟਮ ਨੂੰ ਸੁਧਾਰਨ ਦੇ ਲਈ ਕੋਈ ਕੰਮ ਹੀ ਨਹੀਂ ਹੋ ਰਿਹਾ। ਮਤਲਬ ਇਹ ਤੋਂ ਵੀ ਇੱਕ ਵੱਖਰਾ ਪਹਿਲੂ, ਕੋਚਿੰਗ ਸੈਂਟਰਾਂ 'ਚ ਐਡਮਿਸ਼ਨ ਲੈਣ ਲਈ ਵੀ ਕੋਚਿੰਗ ਸੈਂਟਰ ਖੁੱਲ੍ਹੇ ਨੇ। ਮਤਲਬ ਦੇਸ਼ ਦੇ ਵਿੱਚ ਕੁਝ ਕੋਚਿੰਗ ਸੈਂਟਰਾਂ ਨੇ ਆਪਣੇ ਨਾਮ ਨੂੰ ਇਸ ਕਦਰ ਬ੍ਰਾਂਡ ਬਣਾਇਆ ਕਿ ਉਹ 'ਚ ਜੀ ਕਹਿੰਦੇ ਦਾਖਲਾ ਨਹੀਂ ਮਿਲਦਾ, ਦਾਖਲੇ ਲਈ ਵੀ ਪੇਪਰ ਦੇਣਾ ਪੈਂਦਾ, ਤੇ ਉਹ ਦਾਖਲੇ ਦੀ ਪੇਪਰ ਪ੍ਰੀਖਿਆ ਕੋਚਿੰਗ ਸੈਂਟਰ 'ਚ ਦਾਖਲੇ ਦੀ ਪੇਪਰ ਪ੍ਰੀਖਿਆ ਪਾਸ ਕਰਨ ਦੇ ਲਈ ਵੀ ਕੋਚਿੰਗ ਸੈਂਟਰਾਂ 'ਚ ਦਾਖਲਾ ਲੈਣਾ ਪੈਂਦਾ। ਮਤਲਬ ਇਸ ਸਥਿਤੀ 'ਚ ਮਾਪਿਆਂ ਨੂੰ ਮਜਬੂਰ ਕੀਤਾ ਜਾਂਦਾ ਕਿ ਉਹ ਚਾਹੇ ਕਰਜ਼ਾ ਚੱਕਣ, ਚਾਹੇ ਗਹਿਣੇ ਵੇਚਣ, ਚਾਹੇ ਕੁਛ ਕਰਨ, ਜਵਾਕ ਕੋਚਿੰਗ ਸੈਂਟਰ ਪੜ੍ਹੂਗਾ ਫਿਰ ਇਹ ਸਫਲਤਾ। ਮੈਂ ਨਹੀਂ ਕਹਿੰਦਾ ਦੇਸ਼ ਭਰ ਦੇ ਅੰਕੜਿਆਂ 'ਤੇ ਝਾਤ ਮਾਰਿਓ, ਆਪਣੇ ਸ਼ਹਿਰ ਦੇ ਵਿੱਚ, ਚਾਹੇ ਛੋਟੇ ਸ਼ਹਿਰ 'ਚੋਂ ਚਾਹੇ ਬੜੇ ਸ਼ਹਿਰ 'ਚੋਂ, ਜੇ ਤੁਹਾਨੂੰ ਦਸ ਬਾਰਾਂ ਇੰਸਟੀਚਿਊਟ ਜਿਹੜੇ ਦਿਖਦੇ ਨੇ, ਉਹਨਾਂ ਦਸਾਂ ਬਾਰਾਂ 'ਚੋਂ ਨਿਕਲਦੇ ਜਵਾਕਾਂ ਨੂੰ ਗਿਣਤੀ ਮਿਣਤੀ ਕਰ ਲਿਓ ਤੇ ਇੱਕ ਸਾਲ ਬਾਅਦ ਜਾ ਕੇ ਪਤਾ ਕਰਾ ਲਿਓ ਕਿ ਕਿੰਨਿਆਂ ਨੂੰ ਨੌਕਰੀ ਮਿਲ ਗਈ, ਕਿੰਨਿਆਂ ਨੂੰ ਦਾਖਲੇ ਮਿਲ ਗਏ, ਕਿੰਨਿਆਂ ਨੂੰ ਸਫਲਤਾ ਮਿਲ ਗਈ। ਸੋ ਇਹ ਧੰਦਾ ਬਣ ਚੁੱਕੀ ਇੰਸਟੀਚਿਊਟਾਂ ਦੇ ਉੱਤੇ ਸਰਕਾਰਾਂ ਨੇ ਕੁਝ ਨਹੀਂ ਕਰਨਾ, ਸਮਾਜ ਨੂੰ ਜਾਗਣਾ ਪੈਣਾ, ਮਾਪਿਆਂ ਨੂੰ ਜਾਗਣਾ ਪੈਣਾ, ਨਹੀਂ ਅਜਿਹੀਆਂ ਘਟਨਾਵਾਂ ਵੀ ਵਾਪਰਦੀਆਂ ਰਹਿਣਗੀਆਂ, ਅਜਿਹੇ ਹਾਦਸੇ ਵੀ ਹੁੰਦੇ ਰਹਿਣਗੇ ਤੇ ਮਾਪਿਆਂ ਦੀ, ਸਮਾਜ ਦੀ, ਦੇਸ਼ ਦੀ ਲੁੱਟ ਵੀ ਹੁੰਦੀ ਰਹੂਗੀ, ਜਿਹਦੇ ਵਿੱਚ ਪ੍ਰਸ਼ਾਸਨ ਤੋਂ ਲੈ ਕੇ ਰਾਜਨੀਤਿਕ ਧਿਰਾਂ ਸ਼ਾਮਲ ਨੇ। ਸੋ ਤੁਸੀਂ ਇਸ ਖਬਰ ਦੀ ਗੰਭੀਰਤਾ ਨੂੰ ਸਮਝਦੇ ਹੋ, ਕਿਸ ਕਦਰ ਇਹ ਵੱਡਾ ਪਹਿਲੂ ਬਣ ਚੁੱਕਿਆ। ਸੋ ਇਸ ਲਈ ਅਸੀਂ ਇਹ ਸੱਚ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਸੀ। ਤੁਸੀਂ ਵੇਖਦੇ ਰਹੋ the T V N R I. ਬਹੁਤ ਬਹੁਤ ਸ਼ੁਕਰੀਆ।